ਔਰ ਮੈਂ ਤੇ ਇਹ ਗੱਲ ਕਹਿੰਦਾ ਕਿ ਭਗਵੰਤ ਮਾਨ ਸਾਹਿਬ ਆ ਇਲੈਕਸ਼ਨ ਕਰਾ ਕੇ ਤਾਂ ਵੇਖੋ, ਇਲੈਕਸ਼ਨ ਕਰਾਓ, ਪਤਾ ਲੱਗ ਜੂਗਾ ਕਿ ਤੁਸੀਂ ਕਿੰਨੇ ਕੁ ਤਿੰਨ ਸਾਲਾਂ 'ਚ ਕੰਮ ਕੀਤੇ ਆ। ਔਰ ਲੋਕ ਮਨ ਬਣਾਈ ਬੈਠੇ ਨੇ, ਤੁਹਾਡੀਆਂ ਜ਼ਮਾਨਤਾਂ ਜ਼ਬਤ ਹੋਣੀਆਂ ਨੇ।
ਕੁਲਬੀਰ ਸਿੰਘ ਜੀਰਾ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ।
ਔਰ ਸਾਡੇ ਉਮੀਦਵਾਰ ਜਿਹੜੇ ਆ ਕਿ ਪਹਿਲਾਂ ਵੀ ਜਿਨ੍ਹਾਂ ਦੇ ਵਿੱਚੋਂ ਜਿਹੜੇ ਸਿਟਿੰਗ ਸੀ ਉਹਨਾਂ ਨੂੰ ਟਿਕਟਾਂ ਦਿੱਤੀਆਂ ਗਈਆਂ ਨੇ, ਔਰ ਜਿਹੜੇ ਦੂਜੇ ਜਿਹੜੇ ਨਵੀਆਂ ਨਵੇਂ ਜਿਹੜੇ ਕੈਂਡੀਡੇਟ ਅਸੀਂ ਦਿੱਤੇ ਆ ਉਹ ਦਿੱਤੇ ਆ ਜਿਹੜਾ ਜਿੱਤਣ ਵਾਲਾ ਉਮੀਦਵਾਰ। ਗੱਲ ਇਹ ਆ ਕਿ ਕਾਂਗਰਸ ਪਾਰਟੀ ਵੱਲੋਂ ਮਖੂ ਦੇ ਵਿੱਚ ਤੇਰਾਂ ਉਮੀਦਵਾਰ ਜਿਹੜੇ ਆ ਉਤਾਰੇ ਜਾ ਰਹੇ ਆ, ਔਰ ਇਸੇ ਤਰ੍ਹਾਂ ਹੀ ਮੱਲਾਂ ਵਾਲੇ ਦੇ ਵਿੱਚ ਵੀ ਤੇਰਾਂ ਉਮੀਦਵਾਰ ਜਿਹੜੇ ਅਸੀਂ ਕਾਂਗਰਸ ਪਾਰਟੀ ਵੱਲੋਂ ਉਤਾਰ ਰਹੇ ਆ। ਔਰ ਸਾਡੇ ਉਮੀਦਵਾਰ ਜਿਹੜੇ ਆ ਕਿ ਪਹਿਲਾਂ ਵੀ ਜਿਨ੍ਹਾਂ ਦੇ ਵਿੱਚੋਂ ਜਿਹੜੇ ਸਿਟਿੰਗ ਸੀ ਉਹਨਾਂ ਨੂੰ ਟਿਕਟਾਂ ਦਿੱਤੀਆਂ ਗਈਆਂ ਨੇ, ਔਰ ਜਿਹੜੇ ਦੂਜੇ ਜਿਹੜੇ ਨਵੀਆਂ ਨਵੇਂ ਜਿਹੜੇ ਕੈਂਡੀਡੇਟ ਅਸੀਂ ਦਿੱਤੇ ਆ ਉਹ ਦਿੱਤੇ ਆ ਜਿਹੜਾ ਜਿੱਤਣ ਵਾਲਾ ਉਮੀਦਵਾਰ। ਔਰ ਸਾਨੂੰ ਇਹ ਆਸ ਆ ਕਿ ਅੱਗੇ ਵੀ ਸਾਡਾ ਕਬਜ਼ਾ ਸੀ ਔਰ ਹੁਣ ਵੀ ਜਿਹੜੀ ਹੈ ਕਾਂਗਰਸ ਪਾਰਟੀ ਦੀ ਜਿਹੜੀ ਹੈ ਸ਼ਾਨਦਾਰ ਜਿੱਤ ਹੋਵੇਗੀ। ਔਰ ਅੱਜ ਜਿਹੜੀ ਹੈ ਨਾਮਜ਼ਦਗੀਆਂ ਅਸੀਂ ਪਹਿਲਾਂ ਮੱਲਾਂ ਵਾਲੇ ਦੇ ਵਿਖੇ ਕਰ ਰਹੇ ਹਾਂ ਔਰ ਫਿਰ ਇਸ ਤੋਂ ਬਾਅਦ ਮਖੂ ਦੇ ਵਿੱਚ, ਔਰ ਕਾਂਗਰਸ ਪਾਰਟੀ ਦੋਵਾਂ ਥਾਵਾਂ ਤੇ ਆਪਦੀ ਜਿਹੜੀ ਉਹ ਕਮੇਟੀ ਬਣਾ। ਐਨਓਸੀ ਤਾਂ ਸਾਨੂੰ ਹੁਣ ਵੀ ਨਹੀਂ ਦਿੱਤੀਆਂ, ਜਦੋਂ ਕਿ ਹਾਈ ਕੋਰਟ ਦੇ ਵੀ ਆਰਡਰ ਨੇ ਕਿ ਇਹਨਾਂ ਨੂੰ ਸ਼ਾਮ ਤੱਕ ਐਨਓਸੀ ਦਿੱਤੀਆਂ ਜਾਣ। ਮੈਂ ਐਸਐਸਪੀ, ਡੀਸੀ ਤੇ ਐਸਡੀਐਮ ਔਰ ਏਡੀਸੀ ਦੇ ਧਿਆਨ 'ਚ ਲਿਆਂਦਾ ਹੈ ਕਿ ਜਿਹੜੇ ਦੋਵੇਂ ਈਓ ਨੇ ਇਹਨਾਂ ਨੇ ਜਿਹੜੀਆਂ ਅਜੇ ਤੱਕ ਸਾਨੂੰ ਐਨਓਸੀਆਂ ਨਹੀਂ ਦਿੱਤੀਆਂ ਗਈਆਂ। ਪਰ ਮਾਣਯੋਗ ਇਲੈਕਸ਼ਨ ਕਮਿਸ਼ਨ ਦਾ ਮੈਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਐਫੀਡੇਵਿਟ ਕਹਿਤਾ ਕਿ ਐਨਓਸੀ ਦੀ ਲੋੜ ਨਹੀਂ, ਐਫੀਡੇਵਿਟ ਲਾ ਦਿਓ, ਔਰ ਐਫੀਡੇਵਿਟ ਲਾ ਕੇ ਸਾਡੀਆਂ ਫਾਈਲਾਂ ਜਿਹੜੀਆਂ ਉਹ ਕੰਪਲੀਟ ਨੇ। ਔਰ ਛੱਬੀ ਜਿਹੜੇ ਸਾਡੇ ਜਿਹੜੇ ਕਾਉਂਸਲਰ ਜਿਹੜੇ ਆਪਣਾ ਨਗਰ ਕੌਂਸਲ ਦੇ ਜਿਹੜੇ ਸਾਡੇ ਐਮਸੀ ਸਾਹਿਬਾਨ ਜਿਨ੍ਹਾਂ ਨੇ ਕਾਗਜ਼ ਨਾਮਜ਼ਦ ਕਰਨੇ ਨੇ, ਕਿਉਂਕਿ ਤੇਰਾਂ ਉੱਥੇ ਨੇ, ਤੇਰਾਂ ਇੱਥੇ ਨੇ, ਤੇ ਇਸ ਕਰਕੇ ਹੈ ਕਿ ਸਾਡੇ ਵੱਲੋਂ ਪੂਰੀਆਂ ਤਿਆਰੀਆਂ ਨੇ। ਅਸੀਂ ਆਪਦੇ ਕਾਗਜ਼ ਜਿਹੜੇ ਅੱਜ ਦਾਖਲ ਕਰਾਂਗੇ, ਔਰ ਜੇ ਸਾਡੇ ਕਾਗਜ਼ ਸਰਕਾਰ ਪਿਛਲੀ ਵਾਰ ਤੱਕ ਤਰ੍ਹਾਂ ਧੱਕਾ ਨਹੀਂ ਕਰਦੀ, ਕਾਗਜ਼ ਨਹੀਂ ਰੱਦ ਕਰਦੀ। ਔਰ ਮੈਂ ਤੇ ਇਹ ਗੱਲ ਕਹਿੰਦਾ ਕਿ ਭਗਵੰਤ ਮਾਨ ਸਾਹਿਬ ਆ ਇਲੈਕਸ਼ਨ ਕਰਾ ਕੇ ਤਾਂ ਵੇਖੋ, ਇਲੈਕਸ਼ਨ ਕਰਾਓ, ਪਤਾ ਲੱਗ ਜੂਗਾ ਕਿ ਤੁਸੀਂ ਕਿੰਨੇ ਕੁ ਤਿੰਨ ਸਾਲਾਂ 'ਚ ਕੰਮ ਕੀਤੇ ਆ। ਔਰ ਲੋਕ ਮਨ ਬਣਾਈ ਬੈਠੇ ਨੇ, ਤੁਹਾਡੀਆਂ ਜ਼ਮਾਨਤਾਂ ਜ਼ਬਤ ਹੋਣੀਆਂ ਨੇ। ਔਰ ਇਹਨਾਂ ਜ਼ਮਾਨਤਾਂ ਤੋਂ ਡਰਦੇ ਜਿਹੜੇ ਆ ਕਿ ਇਥੋਂ ਐਮਐਲਏ ਵਿਧਾਇਕ ਨਰੇਸ਼ ਕਟਾਰੀਆ ਦਾ ਬੇਟਾ ਔਰ ਉਹਦੇ ਜਿਹੜਾ ਗੁੰਡਾ ਜਿਹੜਾ ਦਲ ਆ, ਉਹ ਗੁੰਡਾ ਦਲ ਇਹ ਕਹਿੰਦਾ ਕਿ ਅਸੀਂ ਕਾਗਜ਼ ਨਹੀਂ ਭਰਨ ਦੇਣੇ। ਔਰ ਨਾ ਹੀ ਤਾਂ ਜੀਰੇ ਵਾਲੇ ਕਦੀ ਪਹਿਲਾਂ ਕਿਤੇ ਦਬੇ ਸੀ, ਨਾ ਹੀ ਹੁਣ ਦਵਾਂਗੇ। ਮੱਲਾਂ ਵਾਲੇ ਵੀ ਭਰਾਂਗੇ ਤੇ ਮਖੂ ਵੀ ਭਰਾਂਗੇ। ਬਾਕੀ ਬਾਈ ਇਲੈਕਸ਼ਨ ਆ, ਬਾਕੀ ਕਿਤੇ ਇਲੈਕਸ਼ਨ ਨਹੀਂ ਗਾ, ਜਿਹਦੇ ਵਿੱਚ ਉਹ ਮਮਦੋਟ ਇੱਕ ਸੀਟ ਤੇ ਆ, ਫਿਰੋਜ਼ਪੁਰ ਸਿਟੀ ਦੇ ਵਿੱਚ ਦੋ ਸੀਟਾਂ ਤੇ ਆ, ਔਰ ਇਸੇ ਤਰ੍ਹਾਂ ਹੀ ਗੁਰੂ ਹਰਸਹਾਏ ਦੇ ਵਿੱਚ ਇੱਕ ਸੀਟ ਦੇ ਉੱਪਰ ਇਲੈਕਸ਼ਨ ਆ। ਅਸੀਂ ਸਾਰੇ ਜ਼ਿਲ੍ਹੇ ਦੇ ਵਿੱਚ ਨਹੀਂ ਕਿ ਬਲਕਿ ਪੂਰੇ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਆਪੋ ਆਪਣੇ ਉਮੀਦਵਾਰ ਹਰ ਜਗ੍ਹਾ ਤੇ ਜਿਹੜੀ ਉਤਾਰ ਰਹੀ ਆ, ਔਰ ਸ਼ਾਨਦਾਰ ਜਿਹੜੀ ਜਿੱਤ ਆ ਉਹ ਕਾਂਗਰਸ ਪਾਰਟੀ ਦੀ ਹੋਵੇਗੀ। ਔਰ ਮੈਂ ਤੇ ਇਹ ਗੱਲ ਕਹਿੰਦਾ ਕਿ ਭਗਵੰਤ ਮਾਨ ਸਾਹਿਬ ਆ ਇਲੈਕਸ਼ਨ ਕਰਾ ਕੇ ਤਾਂ ਵੇਖੋ, ਇਲੈਕਸ਼ਨ ਕਰਾਓ, ਪਤਾ ਲੱਗ ਜੂਗਾ ਕਿ ਤੁਸੀਂ ਕਿੰਨੇ ਕੁ ਤਿੰਨ ਸਾਲਾਂ 'ਚ ਕੰਮ ਕੀਤੇ ਆ। ਔਰ ਲੋਕ ਮਨ ਬਣਾਈ ਬੈਠੇ ਨੇ, ਤੁਹਾਡੀਆਂ ਜ਼ਮਾਨਤਾਂ ਜ਼ਬਤ ਹੋਣੀਆਂ ਨੇ।
ਕੁਲਬੀਰ ਸਿੰਘ ਜੀਰਾ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ।
ਔਰ ਸਾਡੇ ਉਮੀਦਵਾਰ ਜਿਹੜੇ ਆ ਕਿ ਪਹਿਲਾਂ ਵੀ ਜਿਨ੍ਹਾਂ ਦੇ ਵਿੱਚੋਂ ਜਿਹੜੇ ਸਿਟਿੰਗ ਸੀ, ਉਹਨਾਂ ਨੂੰ ਟਿਕਟਾਂ ਦਿੱਤੀਆਂ ਗਈਆਂ ਨੇ ਔਰ ਜਿਹੜੇ ਦੂਜੇ ਜਿਹੜੇ ਨਵੀਆਂ ਨਵੇਂ ਜਿਹੜੇ ਕੈਂਡੀਡੇਟ ਅਸੀਂ ਦਿੱਤੇ ਆ, ਉਹ ਦਿੱਤੇ ਆ ਜਿਹੜਾ ਜਿੱਤਣ ਵਾਲਾ ਉਮੀਦਵਾਰ। ਗੱਲ ਇਹ ਆ ਕਿ ਕਾਂਗਰਸ ਪਾਰਟੀ ਵੱਲੋਂ ਮਖੂ ਦੇ ਵਿੱਚ ਤੇਰਾਂ ਉਮੀਦਵਾਰ ਜਿਹੜੇ ਆ ਉਤਾਰੇ ਜਾ ਰਹੇ ਆ ਔਰ ਇਸੇ ਤਰ੍ਹਾਂ ਹੀ ਮੱਲਾਂ ਵਾਲੇ ਦੇ ਵਿੱਚ ਵੀ ਤੇਰਾਂ ਉਮੀਦਵਾਰ ਜਿਹੜੇ ਅਸੀਂ ਕਾਂਗਰਸ ਪਾਰਟੀ ਵੱਲੋਂ ਉਤਾਰ ਰਹੇ ਆ। ਔਰ ਸਾਡੇ ਉਮੀਦਵਾਰ ਜਿਹੜੇ ਆ ਕਿ ਪਹਿਲਾਂ ਵੀ ਜਿਨ੍ਹਾਂ ਦੇ ਵਿੱਚੋਂ ਜਿਹੜੇ ਸਿਟਿੰਗ ਸੀ, ਉਹਨਾਂ ਨੂੰ ਟਿਕਟਾਂ ਦਿੱਤੀਆਂ ਗਈਆਂ ਨੇ ਔਰ ਜਿਹੜੇ ਦੂਜੇ ਜਿਹੜੇ ਨਵੀਆਂ ਨਵੇਂ ਜਿਹੜੇ ਕੈਂਡੀਡੇਟ ਅਸੀਂ ਦਿੱਤੇ ਆ, ਉਹ ਦਿੱਤੇ ਆ ਜਿਹੜਾ ਜਿੱਤਣ ਵਾਲਾ ਉਮੀਦਵਾਰ। ਔਰ ਸਾਨੂੰ ਇਹ ਆਸ ਹੈ ਕਿ ਅੱਗੇ ਵੀ ਸਾਡਾ ਕਬਜ਼ਾ ਸੀ ਔਰ ਹੁਣ ਵੀ ਜਿਹੜੀ ਹੈ ਕਾਂਗਰਸ ਪਾਰਟੀ ਦੀ ਜਿਹੜੀ ਹੈ ਸ਼ਾਨਦਾਰ ਜਿੱਤ ਹੋਵੇਗੀ। ਔਰ ਅੱਜ ਜਿਹੜੀ ਹੈ ਨਾਮਜ਼ਦਗੀਆਂ ਅਸੀਂ ਪਹਿਲਾਂ ਮੱਲਾਂ ਵਾਲੇ ਦੇ ਵਿਖੇ ਕਰ ਰਹੇ ਹਾਂ ਔਰ ਫਿਰ ਇਸ ਤੋਂ ਬਾਅਦ ਮਖੂ ਦੇ ਵਿੱਚ, ਔਰ ਕਾਂਗਰਸ ਪਾਰਟੀ ਦੋਵਾਂ ਥਾਵਾਂ ਤੇ ਆਪਦੀ ਜਿਹੜੀ ਉਹ ਕਮੇਟੀ ਬਣਾਈ। ਐਨਓਸੀ ਤਾਂ ਸਾਨੂੰ ਹੁਣ ਵੀ ਨਹੀਂ ਦਿੱਤੀਆਂ, ਜਦੋਂ ਕਿ ਹਾਈ ਕੋਰਟ ਦੇ ਵੀ ਆਰਡਰ ਨੇ ਕਿ ਇਹਨਾਂ ਨੂੰ ਸ਼ਾਮ ਤੱਕ ਐਨਓਸੀ ਦਿੱਤੀਆਂ ਜਾਣ। ਮੈਂ ਐਸਐਸਪੀ, ਡੀਸੀ ਤੇ ਐਸਡੀਐਮ ਔਰ ਏਡੀਸੀ ਦੇ ਧਿਆਨ 'ਚ ਲਿਆਂਦਾ ਹੈ ਕਿ ਜਿਹੜੇ ਦੋਵੇਂ ਈਓ ਨੇ, ਇਹਨਾਂ ਨੇ ਜਿਹੜੀਆਂ ਅਜੇ ਤੱਕ ਸਾਨੂੰ ਐਨਓਸੀਆਂ ਨਹੀਂ ਦਿੱਤੀਆਂ ਗਈਆਂ। ਪਰ ਮਾਣਯੋਗ ਇਲੈਕਸ਼ਨ ਕਮਿਸ਼ਨ ਦਾ ਮੈਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਐਫੀਡੇਵਿਟ ਕਹਿਤਾ ਕਿ ਐਨਓਸੀ ਦੀ ਲੋੜ ਨਹੀਂ, ਐਫੀਡੇਵਿਟ ਲਾ ਦਿਓ, ਔਰ ਐਫੀਡੇਵਿਟ ਲਾ ਕੇ ਸਾਡੀਆਂ ਫਾਈਲਾਂ ਜਿਹੜੀਆਂ ਉਹ ਕੰਪਲੀਟ ਨੇ। ਔਰ ਛੱਬੀ ਜਿਹੜੇ ਸਾਡੇ ਜਿਹੜੇ ਕਾਉਂਸਲਰ ਜਿਹੜੇ ਆਪਣਾ ਨਗਰ ਕੌਂਸਲ ਦੇ ਜਿਹੜੇ ਸਾਡੇ ਐਮਸੀ ਸਾਹਿਬਾਨ ਜਿਨ੍ਹਾਂ ਨੇ ਕਾਗਜ਼ ਨਾਮਜ਼ਦ ਕਰਨੇ ਨੇ, ਕਿਉਂਕਿ ਤੇਰਾਂ ਉੱਥੇ ਨੇ, ਤੇਰਾਂ ਇੱਥੇ ਨੇ, ਤੇ ਇਸ ਕਰਕੇ ਹੈ ਕਿ ਸਾਡੇ ਵੱਲੋਂ ਪੂਰੀਆਂ ਤਿਆਰੀਆਂ ਨੇ। ਅਸੀਂ ਆਪਦੇ ਕਾਗਜ਼ ਜਿਹੜੇ ਅੱਜ ਦਾਖਲ ਕਰਾਂਗੇ ਔਰ ਜੇ ਸਾਡੇ ਕਾਗਜ਼ ਸਰਕਾਰ ਪਿਛਲੀ ਵਾਰ ਤੱਕ ਤਰ੍ਹਾਂ ਧੱਕਾ ਨਹੀਂ ਕਰਦੀ, ਕਾਗਜ਼ ਨਹੀਂ ਰੱਦ ਕਰਦੀ। ਔਰ ਮੈਂ ਤੇ ਇਹ ਗੱਲ ਕਹਿੰਦਾ ਕਿ ਭਗਵੰਤ ਮਾਨ ਸਾਹਿਬ ਆ ਇਲੈਕਸ਼ਨ ਕਰਾ ਕੇ ਤਾਂ ਵੇਖੋ, ਇਲੈਕਸ਼ਨ ਕਰਾਓ, ਪਤਾ ਲੱਗ ਜੂਗਾ ਕਿ ਤੁਸੀਂ ਕਿੰਨੇ ਕੁ ਤਿੰਨ ਸਾਲਾਂ 'ਚ ਕੰਮ ਕੀਤੇ ਆ। ਔਰ ਲੋਕ ਮਨ ਬਣਾਈ ਬੈਠੇ ਨੇ, ਤੁਹਾਡੀਆਂ ਜ਼ਮਾਨਤਾਂ ਜ਼ਬਤ ਹੋਣੀਆਂ ਨੇ। ਔਰ ਇਹਨਾਂ ਜ਼ਮਾਨਤਾਂ ਤੋਂ ਡਰਦੇ ਜਿਹੜੇ ਆ ਕਿ ਇਥੋਂ ਐਮਐਲਏ ਵਿਧਾਇਕ ਨਰੇਸ਼ ਕਟਾਰੀਆ ਦਾ ਬੇਟਾ ਔਰ ਉਹਦੇ ਜਿਹੜਾ ਗੁੰਡਾ ਜਿਹੜਾ ਦਲ ਆ, ਉਹ ਗੁੰਡਾ ਦਲ ਇਹ ਕਹਿੰਦਾ ਕਿ ਅਸੀਂ ਕਾਗਜ਼ ਨਹੀਂ ਭਰਨ ਦੇਣੇ। ਔਰ ਨਾ ਹੀ ਤਾਂ ਜੀਰੇ ਵਾਲੇ ਕਦੀ ਪਹਿਲਾਂ ਕਿਤੇ ਦਬੇ ਸੀ, ਨਾ ਹੀ ਹੁਣ ਦਵਾਂਗੇ। ਮੱਲਾਂ ਵਾਲੇ ਵੀ ਭਰਾਂਗੇ ਤੇ ਮਖੂ ਵੀ ਭਰਾਂਗੇ। ਬਾਕੀ ਬਾਈ ਇਲੈਕਸ਼ਨ ਆ, ਬਾਕੀ ਕਿਤੇ ਇਲੈਕਸ਼ਨ ਨਹੀਂ ਗਾ, ਜਿਹਦੇ ਵਿੱਚ ਉਹ ਮਮਦੋਟ ਇੱਕ ਸੀਟ ਤੇ ਆ, ਫਿਰੋਜ਼ਪੁਰ ਸਿਟੀ ਦੇ ਵਿੱਚ ਦੋ ਸੀਟਾਂ ਤੇ ਆ ਔਰ ਇਸੇ ਤਰ੍ਹਾਂ ਹੀ ਗੁਰੂ ਹਰਸਹਾਏ ਦੇ ਵਿੱਚ ਇੱਕ ਸੀਟ ਦੇ ਉੱਪਰ ਇਲੈਕਸ਼ਨ ਆ। ਅਸੀਂ ਸਾਰੇ ਜ਼ਿਲ੍ਹੇ ਦੇ ਵਿੱਚ ਨਹੀਂ ਕਿ ਬਲਕਿ ਪੂਰੇ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਆਪੋ ਆਪਣੇ ਉਮੀਦਵਾਰ ਹਰ ਜਗ੍ਹਾ ਤੇ ਜਿਹੜੀ ਉਤਾਰ ਰਹੀ ਆ ਔਰ ਸ਼ਾਨਦਾਰ ਜਿਹੜੀ ਜਿੱਤ ਆ ਉਹ ਕਾਂਗਰਸ ਪਾਰਟੀ ਦੀ ਹੋਵੇਗੀ।